ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਸਵੇਰ ਸਵੇਰੇ ਦਾ ਟਾਈਮ ਸੀਗਾ, ਮਨਵੀਰ ਨੂੰ ਯੂਨੀਵਰਸਿਟੀ ਭੇਜ ਕੇ ਤਾਂ ਫਿਰ ਮੈਂ ਉਹਨੂੰ ਕੀ ਕਹੀਦਾ, ਕਮਰਿਆਂ 'ਚ ਸਾਰੇ ਅੰਦਰ ਝਾੜੂ ਪੋਚਾ ਡਸਟਿੰਗ ਵਗੈਰਾ ਕਰਕੇ, ਵਿਹੜਾ ਸਾਫ਼ ਕਰਕੇ ਇੱਧਰਲਾ, ਦੂਜਾ ਵਿਹੜਾ ਹਜੇ ਮੈਂ ਸਾਫ਼ ਕਰਨਾ। ਤੇ ਮੈਂ ਕਿਹਾ ਮੈਂ ਪਹਿਲਾਂ ਬਗੀ ਨੂੰ ਨਵਾ ਦੇਵਾਂ, ਕਿਉਂਕਿ ਗਾਂਹ ਗਾਂਹ ਜਿਹੜੀ ਉਹ ਸਰਦੀ ਵੱਧ ਜਾਣੀ ਆ ਤੇ ਫਿਰ ਇਹਨੂੰ ਬਹੁਤ ਘੱਟ ਨਵਾ ਹੋਇਆ ਕਰਨਾ। ਫਿਰ ਇਹਨੂੰ ਅਸੀਂ ਡਰਾਈ ਬਾਥ ਕਰਾਈ ਦੀ ਆ ਜ਼ਿਆਦਾ। ਤੇ ਵੈਸੇ ਵੀ ਆਹ ਸ਼ੈਂਪੂ ਜਿਹੜਾ ਸਾਨੂੰ ਡਾਕਟਰ ਨੇ ਦਿੱਤਾ ਸੀਗਾ, ਇਹਦਾ ਕੋਰਸ ਹੁੰਦਾ ਸ਼ੈਂਪੂ ਦਾ, ਤੇ ਹਫ਼ਤੇ 'ਚ ਦੋ ਵਾਰੀ ਤੇ ਇਹਨੂੰ ਨਵਾਉਣਾ ਹੀ ਨਵਾਉਣਾ ਇਹਦੇ ਨਾਲ, ਕਿਉਂਕਿ ਇਹਦੇ ਖੁਰਕ ਇੱਕ ਹਿਸਾਬ ਦੀ ਪੈ ਗਈ ਸੀਗੀ ਮਿੱਠਾ ਖਾਣ ਨਾਲ। ਹੁਣ ਤਾਂ ਬਹੁਤ ਠੀਕ ਹੋ ਗਈ ਆ, ਵਾਲ ਵੀ ਇਹਦੇ ਨਹੀਂ ਝੜਦੇ। ਤਾਂ ਜਿਹੜਾ ਉਹ ਕਾਲਾਪਨ ਜਿਹੜਾ ਇਹਦੀਆਂ ਲੱਤਾਂ ਤੇ ਹੋ ਗਿਆ ਸੀ, ਪੈਰਾਂ ਤੇ, ਉਹ ਵੀ ਠੀਕ ਹੋ ਗਿਆ। ਤੇ ਇਸ ਕਰਕੇ ਮੈਂ ਤਕਰੀਬਨ ਇਹਨੂੰ ਹਫ਼ਤੇ 'ਚ ਦੋ ਵਾਰੀ ਨਵਾ ਹੀ ਦਿੰਦੀ ਹਾਂ। ਰੱਖੜੀ ਤੋਂ ਪਹਿਲਾਂ ਮੈਂ ਨਵਾਈ ਸੀਗੀ ਤੇ ਅੱਜ ਮੈਂ ਕਿਹਾ ਇਹਨੂੰ ਮੈਂ ਫਿਰ ਨਵਾ ਦੇਵਾਂ। ਮਨਵੀਰ ਯੂਨੀਵਰਸਿਟੀ ਚਲ ਜਾਂਦਾ, ਉਹਦੀ ਸਟੱਡੀ ਹੁਣ ਹਾਇਰ ਸਟੱਡੀਜ਼ ਆ, ਤੁਹਾਨੂੰ ਪਤਾ ਹੀ ਆ ਬੱਚੇ ਦਾ ਟਾਈਮ ਨਹੀਂ ਲੱਗਦਾ, ਇਸ ਕਰਕੇ ਉਹ ਤਕਰੀਬਨ ਫਿਰ ਵੀ ਬਹੁਤ ਸਿਆਣਾ ਵਾ, ਸਵੇਰ ਨੂੰ ਟਾਈਮ ਨਾਲ ਉੱਠ ਜਾਂਦਾ। ਉੱਠ ਕੇ ਉਹਨੇ ਸਾਰੇ ਬਿਸਤਰੇ ਉਹਨੂੰ ਕੀ ਕਹੀਦਾ, ਜੀ ਕਰੇ ਤਾਂ ਚੱਕ ਜਾਂਦਾ ਹੁੰਦਾ, ਤਹਿਵਾਂ ਲਾ ਲੂ ਕੇ ਰੱਖ ਜਾਂਦਾ ਹੁੰਦਾ, ਬੈੱਡਾਂ ਦੀਆਂ ਚਾਦਰਾਂ ਜਿਹੜੀਆਂ ਸੈੱਟ ਕਰ ਜਾਂਦਾ ਹੁੰਦਾ। ਮੈਂ ਓਨਾ ਚਿਰ ਉਹਨੂੰ ਕੀ ਕਹੀਦਾ, ਉਹਦੇ ਕੱਪੜੇ ਪ੍ਰੈਸ ਕਰ ਲੈਂਦੀ ਹੁੰਦੀ ਹਾਂ, ਪਗੀ ਦਾ ਸਮਾਨ ਸਮੂਨ ਚੱਕ ਦਿੰਦੀ ਹੁੰਦੀ ਹਾਂ, ਭਾਂਡੇ ਭੂੰਡੇ ਜੋ ਕਰਨੇ ਆ, ਤੇ ਮਨੀ ਦੀ ਦਾਦੀ ਉਹਦੀ ਰੋਟੀ ਪਕਾ ਦਿੰਦੀ ਹੁੰਦੀ ਆ। ਇੱਦਾਂ ਹੀ ਰਲ ਮਿਲ ਕੇ ਅਸੀਂ ਜਿਹੜਾ ਉਹ ਕੰਮ ਕਰ ਲਈਦਾ। ਤੇ ਇੱਦਾਂ ਹੀ ਰਲ ਮਿਲ ਕੇ ਕਰਨ ਨਾਲ ਫਿਰ ਅਸੀਂ ਟਾਈਮ ਨਾਲ ਜਿਹੜਾ ਉਹ ਨੂੰਹ ਸੱਸ ਵਿਹਲੀਆਂ ਵੀ ਹੋ ਜਾਂਦੀਆਂ। ਇਹ ਨਹੀਂ ਵੀ ਅਸੀਂ ਸਾਰਾ ਦਿਨ ਲਟਕਦੀਆਂ ਰਹਿੰਦੀਆਂ ਕੰਮ ਦੁਆਲੇ ਹੀ, ਤੇ ਟਾਈਮ ਨਾਲ ਵਿਹਲੀਆਂ ਹੋ ਜਾਂਦੀਆਂ। ਹੁਣ ਗਾਂਹ ਗਾਂਹ ਮਨੀ ਦੀ ਦਾਦੀ ਨੂੰ ਵੀ ਵਲੌਗ 'ਚ ਲਿਆ ਕਰਾਂਗੇ, ਮੌਸਮ ਚੇਂਜ ਹੋ ਜਾਣਾ, ਫਿਰ ਮੰਮੀ ਦੇ ਕੱਪੜੇ ਵੀ ਉੱਦਾਂ ਦੇ ਹੋ ਜਾਣੇ, ਫਿਰ ਮਨੀ ਦੀ ਦਾਦੀ ਨਾਲ ਵੀ ਗੱਲਾਂ ਬਾਤਾਂ ਜਿਹੜੀਆਂ ਉਹ ਸ਼ੇਅਰ ਕਰਿਆ ਕਰਾਂਗੇ ਵਲੌਗਸ ਦੇ ਵਿੱਚ। ਤੇ ਇੱਥੇ ਜੀ ਇਹਦੇ ਮੈਂ ਸ਼ੈਂਪੂ ਲਾ ਕੇ ਇਹਨੂੰ ਹੁਣ ਛੱਡ ਦੇਣਾ ਅੱਧਾ ਘੰਟਾ, ਕਿਉਂਕਿ ਡਾਕਟਰ ਨੇ ਕਿਹਾ ਸੀ ਇਹਨੂੰ ਅੱਧਾ ਘੰਟਾ ਕਮ ਸੇ ਕਮ ਇੱਦਾਂ ਹੀ ਰਹਿਣ ਦੇਣਾ, ਜਿਹੜਾ ਸ਼ੈਂਪੂ ਦਾ ਅਸਰ ਹੋ ਜਾਵੇ। ਇਹ ਸ਼ੈਂਪੂ ਦੀ ਝੱਗ ਝੁੱਗ ਨਹੀਂ ਗੀ ਇੰਨੀ, ਤੇ ਇੱਕ ਹਿਸਾਬ ਦਾ ਦਵਾਈ ਵਾਂਗੂ ਆ ਇਹੋ। ਇਹ ਮੈਂ ਹੈਂਡ ਵਾਸ਼ ਕਰ ਲਏ ਸੀ, ਮੈਂ ਕਿਹਾ ਜਦ ਤੱਕ ਮੈਂ ਆਪਣੇ ਹੋਰ ਕੰਮ ਕਰ ਲਾਂ। ਹੋਰ ਕੰਮ ਇਹ ਸੀਗੇ ਵੀ ਇੱਕਦਮ ਬੱਦਲ ਬਹੁਤ ਜ਼ਿਆਦਾ ਆ ਗਿਆ ਤੇ ਹਵਾ ਜਿਹੀ ਚੱਲਣ ਲੱਗ ਪਈ ਸੀ। ਮੈਂ ਕਿਹਾ ਜਦ ਤੱਕ ਜਿਹੜੇ ਕੱਪੜੇ ਧੋਤੇ ਹੋਏ ਆ, ਇਹ ਸੋਫਿਆਂ ਦੇ ਛਾੜ ਸੀ, ਮੈਂ ਕੁਰਸੀਆਂ ਦੇ ਦੋਨਾਂ ਦੇ ਧੋਤੇ, ਤੇ ਇਹ ਮੈਂ ਕਿਹਾ ਮੈਂ ਇੱਧਰ ਵਿਹੜੇ ਇੱਧਰਲੇ 'ਚ ਪਾ ਦਾਂ। ਇੱਧਰਲੇ ਵਿਹੜੇ ਵਿੱਚ ਲੈਂਟਰ ਆ ਅੱਧੇ ਵਿੱਚ, ਇਸ ਕਰਕੇ ਮੈਂ ਕਿਹਾ ਮੈਂ ਇੱਧਰ ਲੈਂਟਰ ਵਾਲਿਆ ਤਾਰ ਬੰਨ੍ਹੀ ਸੀ ਮਨੀ ਨੇ, ਮੈਂ ਕਿਹਾ ਮੈਂ ਇੱਧਰ ਪਾ ਦਿੰਦੀ ਹਾਂ ਵੀ ਮੀਂਹ ਆ ਵੀ ਗਿਆ ਤੇ ਮੈਨੂੰ ਕੋਈ ਟੈਨਸ਼ਨ ਜਿਹੀ ਨਾ ਹੋਊ ਵੀ ਗਿੱਲੇ ਹੋ ਜਾਣੇ। ਤੇ ਇਹ ਸਵੇਰੇ ਸਵੇਰੇ ਮੈਂ ਦਾਣੇ ਜਿਹੜੇ ਸੀਗੇ ਉਹ ਵੀ ਕੱਢ ਕੇ, ਕਿਉਂਕਿ ਆਟਾ ਭਿਉਣ ਵਾਲਾ, ਦਾਣੇ ਭਿਉਣ ਵਾਲੇ, ਆਟਾ ਖਤਮ ਹੋਣ ਵਾਲਾ, ਤੇ ਉਹ ਮੈਂ ਮੰਜੇ ਦੇ ਉੱਤੇ ਚਾਦਰ ਵਿਛਾ ਕੇ ਸੁੱਕਣੇ ਪਾ ਦਿੱਤੇ ਸੀਗੇ ਦਾਣੇ। ਤੇ ਜਦ ਤੱਕ ਮੈਂ ਕਿਹਾ ਹੁਣ ਬਗੀ ਦੇ ਸ਼ੈਂਪੂ ਲੱਗਾ, ਮੈਂ ਓਨਾ ਚਿਰ ਆਪਣਾ ਇੱਧਰਲਾ ਵਿਹੜਾ ਜਿਹੜਾ ਉਹ ਸੁੰਬਰ ਲਾਂ। ਇਹ ਵਿਹੜਾ ਤਕਰੀਬਨ ਮਨਵੀਰ ਸੁੰਬਰ ਜਾਂਦਾ ਹੁੰਦਾ, ਕਿਸੇ ਕਿਸੇ ਦਿਨ ਨਹੀਂ ਸੁੰਬਰਦਾ। ਤੇ ਅੱਜ ਥੋੜ੍ਹਾ ਖਲਾਰਾ ਉਹਨੂੰ ਕੀ ਕਹੀਦਾ ਜ਼ਿਆਦਾ ਸੀਗਾ, ਉਹਦੇ ਜਾਣ ਤੋਂ ਬਾਅਦ 'ਚ ਮੈਂ ਇੱਥੋਂ ਥੋੜ੍ਹਾ ਬਹੁਤਾ ਸਮਾਨ ਚੱਕਿਆ ਸੀਗਾ, ਉੱਦਾਂ ਉਹ ਸਾਫ਼ ਕਰਕੇ ਗਿਆ ਸੀ ਵਿਹੜਾ। ਤੇ ਇਸ ਕਰਕੇ ਮੈਂ ਸੋਚਿਆ ਮੈਂ ਕੋਈ ਨਾ ਦੁਬਾਰਾ ਇੱਧਰ ਝਾੜੂ ਲਾ ਦਾਂ।
ਤੇ ਇਹ ਦਾਣੇ ਹੁਣ ਮੈਂ ਜੀ ਇਹ ਵੀ ਕੱਦੂ ਦੀ ਲੈਂਟਰ ਥੱਲੇ ਗਿਰ ਨਹੀਂ ਦਾ ਕੁਛ ਨਹੀਂ ਪਤਾ, ਤੇ ਕੱਦੂ ਵੀ ਕਿਉਂਕਿ ਬਹੁਤ ਜ਼ਿਆਦਾ ਗਾੜ੍ਹਾ ਹੋਣ ਦਿਆ ਸੀਗਾ। ਤੇ ਇੱਧਰ ਮੈਂ ਉਹਨੂੰ ਕੀ ਕਹੀਦਾ, ਦਾਣੇ ਇੱਕ ਸਾਈਡ 'ਤੇ ਕਰਕੇ ਮੈਂ ਐਨ ਗਰਮ ਹੋਏ ਹੋਏ ਸੀ ਦਾਣੇ, ਕਿਉਂਕਿ ਧੁੱਪ ਪਹਿਲਾਂ ਬਹੁਤ ਤਿੱਖੀ ਸੀਗੀ, ਬਾਅਦ ਵਿੱਚ ਉਹਨੂੰ ਕੀ ਕਹੀਦਾ ਇੱਕਦਮ ਬੱਦਲ ਆ ਗਿਆ। ਹੁਮਸ ਵੀ ਬਹੁਤ ਜ਼ਿਆਦਾ ਸੀ, ਬਹੁਤ ਗਰਮੀ ਸੀਗੀ, ਤਾਂ ਹੀ ਬਾਅਦ ਵਿੱਚ ਇੱਕਦਮ ਬੱਦਲ ਆ ਗਿਆ। ਤੇ ਇਹ ਮੈਂ ਇੱਧਰਲੇ ਵਿਹੜੇ 'ਚ ਸੀਮੈਂਟ ਜਿਹੜਾ ਟੁੱਟਦਾ ਰਹਿੰਦਾ, ਕਿਉਂਕਿ ਹੁਣ ਲੈਂਟਰ ਪਾਇਆ ਸੀ ਨਾ ਇੱਧਰ ਵਿਹੜੇ 'ਚ, ਮਿਸਤਰੀਆਂ ਨੇ ਸੀਮੈਂਟ ਸੂਮੈਂਟ ਜਿਹੜਾ ਇੱਥੇ ਹੀ ਉਹਨੂੰ ਕੀ ਕਹੀਦਾ ਰਲਾਇਆ ਸੀ, ਮਿਕਸ ਕੀਤਾ ਸੀਗਾ, ਉਹਦਾ ਕਰਕੇ ਉਹ ਜੰਮਿਆ ਸੀਮੈਂਟ ਜਿਹੜਾ ਹੁਣ ਲੱਥਦਾ ਹੀ ਰਹਿੰਦਾ। ਅਸੀਂ ਕਿਹਾ ਹੁਣ ਜਦੋਂ ਫਰਸ਼ ਪਵਾਉਣੀ, ਇੱਕੋ ਵਾਰੀ ਘਰ ਦੀ ਫਰਸ਼ ਪਵਾ ਕੇ ਤਾਂ ਫਿਰ ਉਹਨੂੰ ਕੀ ਕਹੀਦਾ ਕਲਰ ਵਗੈਰਾ ਜਾਂ ਟਾਈਲਾਂ ਵਗੈਰਾ ਜੋ ਵੀ ਲਵਾਉਣੀਆਂ ਲਵਾਵਾਂਗੇ। ਤੇ ਹਜੇ ਤਾਂ ਨਹੀਂ ਕੁਛ ਕਰਾਉਣਾ, ਕਿਉਂਕਿ ਇਹ ਕੰਮ ਜਿਹੜਾ ਬਹੁਤ ਹੀ ਜ਼ਿਆਦਾ ਵੱਧ ਜਾਣਾ ਤੇ ਮੇਰੇ ਵੱਸ ਦੀ ਗੱਲ ਨਹੀਂ ਗੀ। ਜਾਂ ਤਾਂ ਮਨਵੀਰ ਦੇ ਡੈਡੀ ਬਾਹਰੋਂ ਆਏ ਹੋਊਗੇ, 3-4 ਮਹੀਨਿਆਂ ਦੀ ਛੁੱਟੀ, ਤੇ ਮਨਵੀਰ ਤੇ ਪੜ੍ਹਨ ਚੱਲ ਜਾਂਦਾ, ਫਿਰ ਉਹ ਹੋਇਆ ਕਰਨਗੇ, ਫਿਰ ਹੋਣਾ ਇਹ ਸਾਰਾ ਕੰਮ। ਤੇ ਇਸ ਕਰਕੇ ਇਸ ਸਾਲ ਅਸੀਂ ਨਹੀਂ ਸੱਦਣੇ, ਛੁੱਟੀ ਉਹਨਾਂ ਨੇ ਨਹੀਂ ਆਉਣਾ, ਮੈਂ ਜਾਊਂਗੀ ਉਹਨਾਂ ਕੋਲ। ਬਸ ਵੇਟ ਕਰਨ ਦੇ ਆ ਨਵੇਂ ਸਾਲ ਦਾ, ਨਵਾਂ ਸਾਲ ਲੰਘ ਜਾਵੇ ਤੇ ਨਿਊ ਈਅਰ ਦੇ ਵਿੱਚ ਜਿਹੜਾ ਨਵੇਂ ਸਾਲ ਦੇ ਵਿੱਚ ਫਿਰ ਉਹ ਮੈਂ ਜਾ ਕੇ ਆਊਂਗੀ। ਬਸ ਮਿਹਰ ਕਰੇ ਬਾਬਾ, ਮੈਨੂੰ ਵੀਜ਼ਾ ਮਿਲ ਜਾਵੇ। ਅੱਗੇ ਵੀ ਦੋ ਵਾਰੀ ਮਿਲ ਗਿਆ ਸੀ ਵੈਸੇ ਤਾਂ, ਇੰਨੀ ਕੋਈ ਗੱਲ ਨਹੀਂ, ਕਿਉਂਕਿ ਅਪ ਡਾਊਨ ਸਾਡਾ ਬਣਿਆ ਹੋਇਆ। ਤੇ ਫਿਰ ਇਹਨਾਂ ਨੂੰ ਨਾ ਬੁਲਾਵਾਂਗੇ ਅਸੀਂ, ਇਹਨਾਂ ਦੀ ਛੁੱਟੀ ਜਮ੍ਹਾਂ ਹੋ ਜਾਊਗੀ, ਫਿਰ ਸੱਦਾਂਗੇ ਵੀ ਜਿਹੜਾ ਮਿਸਤਰੀ ਮੁਸਤਰੀ ਲਾ ਕੇ ਸਾਡੇ ਹੋਰ ਕੰਮ ਜਿਹੜੇ ਉਹ ਹੋ ਜਾਣ। ਇੱਧਰਲੇ ਵਿਹੜੇ 'ਚ ਮੈਂ ਲਾ ਲਿਆ ਸੀ ਝਾੜੂ ਤੇ ਕੂੜਾ ਮੈਂ ਕਿਹਾ ਮੈਂ ਚੱਕ ਦੇਵਾਂ। ਇੱਧਰ ਅਸੀਂ ਡਸਟਬਿਨ ਅੱਡ ਲਾਇਆ ਹੁੰਦਾ, ਬਾਲਟੀ ਵੱਡੀ ਇੱਕ ਰੰਗ ਵਾਲੀ, ਉਹ ਅਸੀਂ ਇੱਧਰਲੇ ਵਿਹੜੇ ਲਈ ਇੱਕ ਡਸਟਬਿਨ ਅੱਡ ਆ, ਉੱਧਰਲੇ ਲਈ ਅੱਡ ਆ, ਕਿਉਂਕਿ ਇੰਨੀ ਦੂਰ ਉੱਧਰੋਂ ਇੱਧਰ ਆਉਣਾ ਬਹੁਤ ਮੁਸ਼ਕਿਲ ਜਿਹਾ ਲੱਗਦਾ ਰਹਿੰਦਾ। ਤੇ ਕਿਉਂਕਿ ਥਾਂ ਸਾਡੇ ਕਾਫੀ ਆ, ਤੇ ਇੱਕ ਇਹ ਪਲਾਟ ਅਸੀਂ ਵਿੱਚ ਮਿਲਾਇਆ ਸੀ ਤੇ ਦੂਜੇ ਪਾਸੇ ਐਸੇ ਘਰ ਦਾ ਵਿਹੜਾ ਹੀ ਸੀਗਾ, ਇਸ ਕਰਕੇ ਘਰ ਜਿਹੜਾ ਨੀਵਾਂ ਐਸੇ ਵਿਹੜੇ ਨਾਲੋਂ। ਪਰ ਅਸੀਂ ਕੋਈ ਭਰਤੀ ਭੁਰਤੀ ਨਹੀਂ ਪਾਉਣੀ, ਅਸੀਂ ਇੱਦਾਂ ਹੀ ਰਹਿਣ ਦੇਣਾ, ਇੱਦਾਂ ਹੀ ਤਿਆਰੀ ਕਰਾ ਲੈਣੀ। ਇਹ ਦੇਖਿਓ ਬੱਦਲ ਕਿੰਨਾ ਸੀਗਾ, ਇੱਕਦਮ ਹਵਾ ਵੀ ਬਹੁਤ ਸੋਹਣੀ ਚੱਲਣ ਲੱਗ ਪਈ ਸੀਗੀ। ਭਰਤੀ ਅਸੀਂ ਪਵਾ ਕੇ ਨੀਵਾਂ ਬਰਾਬਰ ਦਾ ਤਾਂ ਨਹੀਂ ਕਰਨਾ, ਜਿੱਦਾਂ ਬਾਹਰ ਹੁੰਦੇ ਆ ਤਕਰੀਬਨ ਐਂਟਰੈਂਸ ਸੋਹਣੀ ਜਿਹੀ ਬਣਾ ਕੇ, ਪੌੜੀਆਂ ਵਗੈਰਾ ਵਧੀਆ ਉਹ ਕਰਕੇ ਫਿਰ ਉਸੇ ਹਿਸਾਬ ਨਾਲ ਅਸੀਂ ਐਂਟਰੈਂਸ ਜਿਹੜੀ ਉਹ ਬਣਾ ਲਾਂਗੇ। ਤੇ ਕਿਉਂਕਿ ਬੱਚਿਆਂ ਦਾ ਪਤਾ ਨਹੀਂ ਪਿੰਡਾਂ ਵਿੱਚ ਰਹਿਣਾ ਕਿ ਨਹੀਂ, ਜਿੱਦਾਂ ਮਨਵੀਰ ਨੂੰ ਵੀ ਸ਼ੌਂਕ ਆ ਕਿ ਮੈਂ ਬਾਹਰ ਵਧੀਆ ਮਕਾਨ ਪਾਵਾਂ ਜਾਂ ਕਿੱਦਾਂ, ਇਸ ਕਰਕੇ ਘਰ ਹੀ ਨਹੀਂ ਸਾਰੀ ਉਮਰ ਬਣਦੇ, ਤਾਂ ਕਰਕੇ ਅਸੀਂ ਸੋਚਿਆ ਵੀ ਅਸੀਂ ਜਿੰਨਾ ਕੁ ਹੈ ਇਹਦਾ ਹੀ ਵਧੀਆ ਉਹਨੂੰ ਕੀ ਕਹੀਦਾ ਤਿਆਰੀ ਕਰਾ ਲੈਣੀ। ਮੰਜਾ ਵੀ ਮੈਂ ਖੜ੍ਹਾ ਕਰ ਦਿੱਤਾ ਸੀਗਾ, ਕਿਉਂਕਿ ਨਵਾਰ ਦਾ ਮੰਜਾ ਮੈਂ ਕਿਹਾ ਮੀਂਹ ਨਾਲ ਇਹ ਭਿੱਜ ਜਾਣਾ, ਇਸ ਕਰਕੇ ਮੈਂ ਖੜ੍ਹਾ ਕਰ ਦਿੱਤਾ ਸੀ ਮੰਜਾ ਵੀ। ਤੇ ਪਗੀ ਦੀ ਚਾਦਰ ਸੀ, ਇਹ ਵੀ ਧੋਤੀ ਹੋਈ ਸੀਗੀ, ਇੱਕ ਦੋ ਦਿਨ ਹੋ ਗਏ ਸੁੱਕਣ ਡਈ ਸੀ ਤੇ ਸੁੱਕ ਗਈ ਸੀ, ਮੈਂ ਅੰਦਰ ਰੱਖਤੀ। ਮੈਂ ਕਿਹਾ ਪਗੀ ਹੁਣ ਨਹਾ ਨੂਹ ਕੇ ਤੇ ਇਹਦੇ ਉੱਤੇ ਬਹਿ ਜੂਗੀ।
ਇਹ ਮੈਂ ਪਗੀ ਨੂੰ ਹੁਣ ਦੂਜੀ ਵਾਰੀ ਪਾਣੀ ਪਾ ਦਾਂ ਇਹਦੇ ਉੱਤੇ। ਹੁਣ ਅੱਧਾ ਘੰਟਾ ਹੋ ਗਿਆ ਸੀ, ਅੱਧੇ ਘੰਟੇ ਤੋਂ ਥੋੜ੍ਹਾ ਉੱਤੇ ਹੀ ਹੋ ਗਿਆ ਸੀ। ਸ਼ੈਂਪੂ ਦਾ ਅਸਰ ਇਹਦੇ ਹੋ ਗਿਆ ਹੋਣਾ। ਪਗੀ ਦੇ ਗਿੱਲੇ ਥਾਂ 'ਤੇ ਬਿਲਕੁਲ ਨਹੀਂ ਬਹਿੰਦੀ, ਇਸ ਕਰਕੇ ਇਰੀਟੇਟ ਜਿਹੀ ਹੋਣ ਡਈ ਸੀਗੀ ਤੇ ਮੈਨੂੰ ਜਲਦੀ ਉਹਨੂੰ ਕੀ ਕਹੀਦਾ ਸਾਫ਼ ਕਰ ਦੇ। ਤਾਂ ਮਨੀ ਦੀ ਦਾਦੀ ਰੋਟੀ ਪਕਾ ਕੇ ਤੇ ਨਹਾ ਨੂਹ ਕੇ ਕੱਪੜੇ ਚੇਂਜ ਕਰਕੇ ਉਹ ਮੱਥਾ ਟੇਕਣ ਚਲੇ ਗਏ ਸੀਗੇ। ਬਾਹਰੋਂ ਮੈਂ ਕਹਿ ਜਾਂਦੀ ਹੁੰਦੀ ਹਾਂ ਜਿੰਦਾ ਲਾ ਜਿਓ, ਕਿਉਂਕਿ ਮੈਨੂੰ ਬਿਰਕ ਨਹੀਂ ਰਹਿੰਦੀ ਉੱਧਰਲੇ ਵਿਹੜੇ ਦੀ। ਤੇ ਇਹ ਥੋੜ੍ਹਾ ਪਰਾਂ ਪੈ ਜਾਂਦਾ ਵਿਹੜਾ, ਉਹ ਥੋੜ੍ਹਾ ਉੱਧਰ ਪੈ ਜਾਂਦਾ, ਵਿਚਕਾਰ ਸਾਡਾ ਮਕਾਨ ਆ ਜਾਂਦਾ। ਤੇ ਇਸ ਕਰਕੇ ਮੈਂ ਕਹਿੰਦੀ ਹੁੰਦੀ ਜਿੰਦਾ ਲਾ ਜਿਓ। ਤੇ ਉਹ ਗਏ ਸੀਗੇ। ਤੇ ਇਹ ਜੀ ਮੈਂ ਨਵਾ ਦਿੱਤੀ ਆ। ਮੈਂ ਪੀੜ੍ਹੀ ਪੂੜੀ ਚੱਕਦਾ ਤੇ ਜਿਹੜੀ ਇਹ ਮਸ਼ੀਨ ਹੈ ਇਹ ਵੀ ਅੰਦਰ ਕਰਦਾ। ਮੈਂ ਬਾਹਰ ਕੱਢੀ ਸੀਗੀ, ਮੈਂ ਕਿਹਾ ਥੋੜ੍ਹੇ ਕੱਪੜੇ ਆ, ਮੈਂ ਹੱਥ ਨਾਲ ਧੋ ਲੂੰਗੀ ਤੇ ਮਸ਼ੀਨ ਨਾਲ ਸੁਕਾ ਕੇ ਪਾ ਕੇ ਤੇ ਫਿਰ ਮਸ਼ੀਨ ਅੰਦਰ ਕਰ ਦੂੰਗੀ। ਕੱਲ੍ਹ ਸ਼ਾਮ ਦੀ ਬਾਹਰ ਸੀ, ਥੋੜ੍ਹੇ ਜਿਹੇ ਕੱਪੜੇ, ਕੱਲ੍ਹ ਕੱਪੜੇ ਬਹੁਤ ਜ਼ਿਆਦਾ ਸੀ ਧੋਤੇ। ਲਾਈਟ ਚਲੇ ਗਈ ਸੀਗੀ, ਲੇਟ ਆਈ ਲਾਈਟ, ਤਾਂ ਫਿਰ ਲੇਟ ਹੀ ਉਹ ਪਾਣੀ ਧਾਣੀ ਕੱਢ ਕੇ ਸੁਕਾ ਕੇ ਪਾਏ। ਇਸ ਕਰਕੇ ਫਿਰ ਮਸ਼ੀਨ ਮੈਂ ਇੱਥੇ ਥੱਲੇ ਕਰ ਦਿੱਤੀ ਸੀ, ਛਾਂ ਹੀ ਹੁੰਦੀ ਆ ਬਾਅਦ ਵਿੱਚ ਤਾਂ। ਪਰ ਹੁਣ ਧੁੱਪ ਬਹੁਤ ਤਿੱਖੀ ਹੋ ਜਾਣੀ ਦੁਪਹਿਰਾ, ਮੀਂਹ ਵੀ ਨਾਲੇ ਉੱਤੇ ਪਊਗਾ, ਫਿਰ ਖਰਾਬ ਹੋਊਗੀ। ਇਸ ਕਰਕੇ ਮੈਂ ਕਿਹਾ ਮੈਂ ਅੰਦਰ ਉਹਨੂੰ ਕੀ ਕਹੀਦਾ ਕਰ ਦੇਵਾਂ। ਤੇ ਕੱਪੜੇ ਅੱਜ ਰਹਿਣ ਦੇਣੀ ਧੋਣ ਨੂੰ, ਮੀਂਹ 'ਚ ਗਿੱਲ ਗਲੋਲਾ ਜਿਹਾ ਚੰਗਾ ਨਹੀਂ ਲੱਗਦਾ। ਹੁਣ ਜਿਹੜੇ ਛਾੜ ਆ ਸੋਫੇ ਦੇ ਵੀ, ਉਹ ਵੀ ਮੈਂ ਕੱਲ੍ਹ ਦੇ ਧੋਤੇ ਸੀ ਤੇ ਕੱਲ੍ਹ ਸ਼ਾਮੀ ਧੋਤੇ ਸੀ, ਫਿਰ ਮੈਂ ਤਾਂ ਕਰਕੇ ਦੁਬਾਰਾ ਫੋਲ ਦਿੱਤੇ ਵੀ ਚੰਗੀ ਤਰ੍ਹਾਂ ਸੁੱਕ ਜਾਣ। ਤੇ ਇੱਥੇ ਮੈਂ ਹੁਣ ਕਰ ਦੂੰਗੀ ਜੀ ਮਸ਼ੀਨ ਚੰਗੀ ਤਰ੍ਹਾਂ ਸਾਫ਼ ਸੂਫ ਕਰਕੇ ਅੰਦਰ। ਤੇ ਇਹ ਸਾਡੇ ਸ਼ੀਟਾਂ ਜਿਹੜੀਆਂ ਅਸੀਂ ਧੁੱਪ ਤੋਂ ਲਾਈਆਂ ਹੋਈਆਂ, ਦੋ ਤਾਂ ਖਰਾਬ ਹੋ ਗਈਆਂ, ਇੱਕ ਸਹੀ ਆ, ਕਿਉਂਕਿ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਗਰਮੀਆਂ 'ਚ ਤੇ ਇਹਦੇ ਨਾਲ ਉਹਨੂੰ ਕੀ ਕਹੀਦਾ ਆਰਾਮ ਰਹਿੰਦਾ। ਫਿਰ ਬਰਾਂਡਾ ਜਿਹੜਾ ਉਹ 'ਚ ਸਾਰੇ 'ਚ ਛਾਂ ਰਹਿੰਦੀ, ਧੁੱਪ ਨਹੀਂ ਰਹਿੰਦੀ। ਤੇ ਹੁਣ ਮੈਂ ਸ਼ੀਟ ਚੱਕ ਦੂੰਗੀ, ਸ਼ੀਟ ਚੱਕ ਕੇ ਤੇ ਫਿਰ ਮੈਂ ਉਹਨੂੰ ਕੀ ਕਹੀਦਾ ਅੰਦਰ ਕਰ ਦੂੰਗੀ ਇਸ ਮਸ਼ੀਨ ਨੂੰ। ਮੀਂਹ ਕਣੀ ਤੋਂ ਜਿੰਨੀ ਬਚੀ ਰਹੂਗੀ, ਉਨਾ ਹੀ ਜ਼ਿਆਦਾ ਟਾਈਮ ਕੱਢ ਜੂਗੀ ਇਹਦੀ ਬਾਡੀ ਜਿਹੜੀ ਆ, ਨਹੀਂ ਤੇ ਤਕਰੀਬਨ ਜਿਹੜੀ ਇਹਨਾਂ ਦੀ ਬਾਡੀ ਆ ਉਹ ਖਰਾਬ ਹੋਣ ਲੱਗ ਪੈਂਦੀ, ਕਲਰ ਜਿਹੜਾ ਉਹ ਫੇਂਟ ਜਿਹਾ ਹੋਣ ਲੱਗ ਪੈਂਦਾ ਤੇ ਟੁੱਟਣ ਲੱਗ ਪੈਂਦੀ ਪਲਾਸਟਿਕ ਜੀ। ਇਸ ਕਰਕੇ ਅੰਦਰ ਹੀ ਕਰ ਦਿੰਦੀ ਹੁੰਦੀ ਆ, ਕਿਉਂਕਿ ਇੱਧਰਲਾ ਸਾਈਡ ਤਕਰੀਬਨ ਸਾਡਾ ਲਾਂਡਰੀ ਵਾਲਾ ਹਿਸਾਬ ਆ, ਵਾਸ਼ਰੂਮ ਵੀ ਇੱਧਰਲੇ ਵਿਹੜੇ 'ਚ ਆ, ਕੱਪੜੇ ਕੁੱਪੜੇ ਧੋਣ ਦਾ ਸਿਸਟਮ ਵੀ ਇੱਧਰ ਹੀ ਆ, ਵੀ ਹੌਲੀ ਹੌਲੀ ਥੋੜ੍ਹਾ ਜਿਹਾ ਬਾਥਰੂਮ ਤੋਂ ਬਾਥਰੂਮ ਤੱਕ ਲੈਂਟਰ ਪਾ ਕੇ ਲਾਂਡਰੀ ਰੂਮ ਜਿਹੜਾ ਇੱਧਰ ਬਣਾ ਲਾਂਗੇ ਤੇ ਫਿਰ ਪੱਕੀ ਮਸ਼ੀਨ ਜਿਹੜੀ ਮੈਂ ਇੱਧਰ ਫਿਕਸ ਕਰ ਦੂੰਗੀ ਜਿੱਥੇ ਇੱਥੇ ਰੱਖੀ ਸੀਗੀ। ਤੇ ਇਹ ਇੱਕ ਇੱਧਰ ਬਾਥਰੂਮ, ਇੱਕ ਦੂਜੀ ਸਾਈਡ ਤੇ ਇਹਨਾਂ ਦੇ ਬਰਾਬਰ ਉਹਨੂੰ ਕੀ ਕਹੀਦਾ ਲੈਂਟਰ ਪਾ ਕੇ ਫਿਰ ਇਹਦੇ ਥੱਲੇ ਮੈਂ ਰੱਖੂੰਗੀ ਮਸ਼ੀਨ, ਪੱਕੀ ਇੱਥੇ ਫਿਕਸ ਜਿਹੜੀ ਉਹ ਕਰ ਦੂੰਗੀ। ਮੈਂ ਪਗੀ ਇੱਥੇ ਛੱਡ ਦਿੱਤੀ ਸੀ ਤੇ ਬੜੀ ਮਸਤੀ 'ਚ ਆਪਣੀ 'ਚ ਹੁਣ ਇਹਨੇ ਨੱਚਣਾ ਟੱਪਣਾ ਤੇ ਨਾਲੇ ਮੇਰੇ ਤੋਂ ਕੀ ਕਹੀਦਾ ਦੌਕੇ ਵੀ ਖਾਂਦੀ ਹੁੰਦੀ ਆ, ਸ਼ਰਾਰਤਾਂ ਬਹੁਤ ਕਰਦੀ ਆ। ਇੱਥੇ ਮੈਂ ਪਾਣੀ ਜਿਹੜਾ ਖੜ੍ਹਾ ਜਿਹਾ ਸੀਗਾ, ਕਿਉਂਕਿ ਇਹ ਬਾਥਰੂਮ ਬਾਅਦ 'ਚ ਅਸੀਂ ਨਵਾਂ ਬਣਾਇਆ ਸੀਗਾ, ਤੇ ਵਿਹੜੇ ਵੂਹੜੇ 'ਚ ਵੀ ਹਜੇ ਤਕਰੀਬਨ ਫਰਸ਼ ਪੈਣ ਵਾਲੀ ਆ। ਤੇ ਸਿਰਫ ਅਸੀਂ ਮਨਵੀਰ ਦੇ ਡੈਡੀ ਨੂੰ ਉਡੀਕਦੇ ਹਾਂ ਵੀ ਆ ਜੂਗੇ ਜਲਦੀ, ਤਾਂ ਫਿਰ ਅਸੀਂ ਇਹ ਸਾਰੇ ਕੰਮ ਜਿਹੜੇ ਕਰਾਂਗੇ, ਕਿਉਂਕਿ ਇਕੱਲੇ ਦੇ ਵੱਸ ਦੀ ਗੱਲ ਨਹੀਂ, ਮਨਵੀਰ ਦੇ ਵੀ ਨਹੀਂ, ਕਿਉਂਕਿ ਉਹ ਚਲ ਜਾਂਦਾ ਕਰਕੇ ਮਨੀ ਦੇ ਬਾਬੇ 'ਚ ਵੀ ਹੁਣ ਇੰਨੀ ਹਿੰਮਤ ਨਹੀਂ ਜਿਹੜਾ ਮਿਸਤਰੀਆਂ ਦੇ ਪਿੱਛੇ ਰੌਲਾ ਪਾਉਣ ਜਾਂ ਕੋਈ ਸਮਾਨ ਲਿਆਉਣ ਵਾਲਾ ਉਹ ਲਿਆਉਣ। ਤਾਂ ਕਰਕੇ ਨਹੀਂ ਅਸੀਂ ਕੋਈ ਵੀ ਇੱਦਾਂ ਦਾ ਕੁਛ ਵੀ ਕਰਦੇ। ਇਹ ਦੇਖੋ ਵੇਲ ਕਿੰਨੀ ਤੇਜ਼ ਹਿੱਲਣ ਡਈ ਆ, ਵੀ ਇੰਨੀ ਤੇਜ਼ ਹਵਾ ਆ ਗਈ ਸੀ, ਬੜੀ ਸੋਹਣੀ ਹਵਾ ਚੱਲਦੀ ਸੀ ਠੰਡੀ ਠੰਡੀ। ਤੇ ਥੋੜ੍ਹਾ ਚਿਰ ਹੀ ਮੀਂਹ ਪਿਆ ਸੀਗਾ, ਮੈਂ ਕਿਹਾ ਮੀਂਹ ਦੇ ਵਿੱਚ ਬਾਥ ਵਗੈਰਾ ਲਊਂਗੀ। ਥੋੜ੍ਹਾ ਕੁ ਚਿਰ ਹੀ ਮੀਂਹ ਪਿਆ ਸੀ ਬਸ, ਐਵੇਂ ਕਿਣਮਿਣ ਜਿਹੀ, ਬਾਅਦ 'ਚ ਤਿੱਖੀ ਧੁੱਪ ਨਿਕਲ ਆਈ ਸੀਗੀ। ਤੇ ਇਹ ਹੁਣ ਮੈਂ ਉਹਨੂੰ ਕੀ ਕਹੀਦਾ, ਇਹਨੂੰ ਆਹ ਪੱਗੀ ਦਾ ਤੌਲੀਆ ਅਸੀਂ ਅੱਡ ਰੱਖੀ ਦਾ, ਇਹਦਾ ਤੌਲੀਆ ਇਹ ਲਾਇਆ ਸੀ। ਦੇਖਿਓ ਇੱਥੇ ਇਹਨੇ ਕਿੱਦਾਂ ਮੈਨੂੰ ਪੈਣਾ, ਬਹੁਤ ਜ਼ਿਆਦਾ ਇਰੀਟੇਟ ਹੋ ਜਾਂਦੀ, ਇਹਨੂੰ ਬਹੁਤ ਗੁੱਸਾ ਚੜ੍ਹਦਾ ਵੀ ਕੋਈ ਕੱਪੜਾ ਮੇਰੇ 'ਤੇ ਨਾ, ਮੇਰੇ 'ਤੇ ਮਤਲਬ ਕਿ ਕਿਸੇ ਵੀ ਕੱਪੜੇ ਨਾਲ ਆ ਇੱਦਾਂ ਨਾ ਕਰੋ, ਮੈਨੂੰ ਸਾਫ਼ ਨਾ ਕਰੋ। ਦੇਖੋ ਇੰਨੀ ਸ਼ਰਾਰਤੀ ਹੈ ਨਾ ਇਹ ਕਿਤੇ, 8 ਸਾਲ ਤੋਂ ਉੱਤੇ ਹੋ ਗਈ। ਇਹਦੀ ਜਿਹੜੀ ਹੈ ਨਾ ਮੂੰਹ ਦੇ ਸਾਈਡਾਂ ਵੀ ਉਹ ਚਿੱਟੀਆਂ ਹੋ ਗਈਆਂ, ਵੀ ਉਹ ਤੋਂ ਪਤਾ ਲੱਗਦਾ ਵੀ ਬੁੱਢੀ ਹੋ ਗਈ, ਪਰ ਹਜੇ ਵੀ ਹੈਲਦੀ ਕਰਕੇ ਬੜੀ ਉਹਨੂੰ ਕੀ ਕਹੀਦਾ ਸ਼ਰਾਰਤੀ ਆ ਇਹੋ, ਕਿਤੇ ਸੁਸਤ ਹੁੰਦੀ ਆ। ਕੱਲ੍ਹ ਜਿੱਦਾਂ ਸੁਸਤ ਜਿਹੀ ਸੀ ਤਾਂ ਵੀ ਮੈਂ ਅੱਜ ਨਵ੍ਹਾਈ, ਮੈਂ ਕਿਹਾ ਗਰਮੀ ਬਹੁਤ ਆ, ਸ਼ਾਇਦ ਉਹਦਾ ਕਰਕੇ ਸੁਸਤ ਹੋਵੇ। ਮੈਂ ਇਹਨੂੰ ਨਵ੍ਹਾ ਦਿੰਦੀ, ਕਈ ਵਾਰੀ ਇਹਨੂੰ ਗਰਮੀ ਨਾਲ ਬੁਖਾਰ ਵੀ ਹੋ ਜਾਂਦਾ ਜਦੋਂ ਜ਼ਿਆਦਾ ਗਰਮੀ ਹੋਵੇ। ਤੇ ਹੁਣ ਮੈਂ ਇੱਕ ਚਪੇੜ ਇਹਦੇ ਲਾਈ। ਹੁਣ ਮੈਂ ਕਰੂੰਗੀ ਇਹਨੂੰ ਚੰਗੀ ਤਰ੍ਹਾਂ ਸਾਫ਼। ਬੱਚਿਆਂ ਵਾਂਗੂ ਜੀ ਅਸੀਂ ਆਪਣੇ ਘਰ 'ਚ ਇਹਨੂੰ ਰੱਖਿਆ ਹੋਇਆ, ਬੱਚਿਆਂ ਜਿੰਨਾ ਹੀ ਇਹਦਾ ਕੰਮ ਆ। ਇਹ ਨਹੀਂ ਵੀ ਅਸੀਂ ਇਹਨੂੰ ਸਿੱਟ ਪਸਿੱਟ ਜਾਂ ਇਹਦਾ ਧਿਆਨ ਨਹੀਂ ਦੇਈਦਾ, ਇਹਨਾਂ ਬੱਚਿਆਂ ਵਾਂਗੂ ਇਹਨੂੰ ਧਿਆਨ ਦੇਈਦਾ। ਇਹਦੇ ਖਾਣ ਪੀਣ ਦਾ, ਇਹਦੇ ਬਹਿਣ ਉੱਠਣ ਦਾ ਪੂਰਾ ਅਸੀਂ ਧਿਆਨ ਰੱਖੀਦਾ ਵੀ ਜੇ ਘਰ 'ਚ ਕੁੱਤਾ ਰੱਖਿਆ ਤਾਂ ਉਹਨੂੰ ਇੱਦਾਂ ਟਰੀਟ ਨਹੀਂ ਅਸੀਂ ਕਰੀਦਾ ਵੀ ਇਹ। ਨਾਲੇ ਸਾਡੇ ਘਰ ਦਾ ਅਸੀਂ ਕਦੀ ਕੁੱਤਾ ਰੱਖਿਆ ਹੀ ਨਹੀਂ, ਮਤਲਬ ਕਿ ਮੇਰੇ ਸਹੁਰਿਆਂ ਦੇ ਘਰ ਦੇ ਇਹਨਾਂ ਨੇ ਕੁੱਤਾ ਕਦੀ ਰੱਖਿਆ ਹੀ ਨਹੀਂ, ਇਹ ਮੈਂ ਹੀ ਰੱਖਿਆ ਸੀ ਜਦੋਂ ਮੈਂ ਜ਼ਿਆਦਾ ਬਿਮਾਰ ਸੀ ਮਨੀ ਕਰਕੇ। ਮਨੀ ਫਿਰ ਇਕੱਲਾਪਨ ਜਿਹਾ ਮਹਿਸੂਸ ਕਰਦਾ ਹੁੰਦਾ ਸੀ, ਬਾਹਰ ਕਿਸੇ ਨਾਲ ਖੇਲਣ ਨਹੀਂ ਸੀ ਜਾਂਦਾ, ਕਹਿੰਦਾ ਹੁੰਦਾ ਸੀ ਮੈਨੂੰ ਕੋਈ ਪੈਟ ਲੈ ਕੇ ਦਿਓ। ਫਿਰ ਅਸੀਂ ਪਗੀ ਲਈ ਸੀਗੀ ਇਹੋ, ਤੇ ਇਸ ਕਰਕੇ ਮੈਂ ਬੱਚਿਆਂ ਵਾਂਗੂ ਹੀ ਉਦੋਂ ਦੀ ਰੱਖੀ ਹੋਈ ਹੈ। ਮਨਵੀਰ ਨੂੰ ਬਹੁਤ ਪਿਆਰ ਆ ਇਹਦੇ ਨਾਲ ਮਨਵੀਰ ਦਾ। ਪਗੀ ਕੀਰਤ ਆਉਂਦੀ, ਕੀਰਤ ਵੀ ਬਹੁਤ ਤੇਹ ਕਰਦੀ ਹੈ ਇਹਨਾਂ ਪਗੀ ਨਾਲ, ਇਸ ਕਰਕੇ ਫਿਰ ਸਾਫ਼ ਸਫਾਈ ਵੀ ਸਵਾਰ ਕੇ ਰੱਖੀ ਦੀ ਆ ਵੀ ਜੇ ਨਿਆਣੇ ਨਾਲ ਵੀ ਤੇਹ ਪਿਆਰ ਕੁੱਤਾ ਕਰਦਾ ਵਾ ਤੇ ਉਹ ਗੰਦਾ ਜਿਹਾ ਨਾ ਹੋਵੇ। ਤੇ ਕੁੱਤੇ ਦੀ ਵੀ ਜੂਨ ਸੁਧਾਰੀ ਜਾਂਦੀ ਆ ਫਿਰ ਜਿਹਨੇ ਰੱਖਿਆ ਹੋਵੇ, ਤੇ ਜੇ ਉਹ ਚੰਗੀ ਤਰ੍ਹਾਂ ਕੁੱਤੇ ਦੀ ਦੇਖਭਾਲ ਕਰੀਏ, ਤੇ ਜਿਹੜਾ ਕੁੱਤੇ ਨੇ 10 ਸਾਲ ਜੀਣਾ ਉਹ ਹੋਰ ਜ਼ਿਆਦਾ ਸਾਲ ਜੀ ਜਾਂਦਾ। ਤੇ ਇਹਦਾ ਖਰਚਾ ਵੀ ਤਕਰੀਬਨ ਇਹਨਾਂ ਦਾ ਬਹੁਤ ਆ। ਇਹਦੀ ਜਿਹੜੀ ਪੈਡੀਗਰੀ ਉਹ ਹੀ ਅਸੀਂ 1200 ਦਾ ਆਉਂਦਾ ਡੱਬਾ, 1200, 1250 ਦੀ ਪੈਡੀਗਰੀ ਲੈ ਕੇ ਆਈ ਦੀ। ਫਿਰ ਇਹਦਾ ਸ਼ੈਂਪੂ ਹੋ ਗਿਆ, ਇਹਦੇ ਬਡਸ ਹੋ ਗਏ, ਈਅਰ ਬਡਸ, ਫਿਰ ਇਹਦੇ ਕੰਨਾਂ ਦੇ ਵਿੱਚ ਪਾਉਣ ਵਾਲੀ ਦਵਾਈ ਹੋ ਗਈ, ਇਹਦੀਆਂ ਅੱਖਾਂ 'ਚ ਪਾਉਣ ਵਾਲੀ ਦਵਾਈ ਹੋ ਗਈ, ਇਹਦੀ ਮਾਊਥ ਸਪਰੇ, ਇਹਦੀ ਫਿਰ ਬੋਡੀ ਸਪਰੇ, ਮਤਲਬ ਕਿ ਇੰਨਾ ਧਿਆਨ ਇਹਦਾ ਰੱਖੀਦਾ ਤੇ ਫਿਰ ਜਾ ਕੇ ਇੰਨੀ ਸਾਫ਼ ਸੁਥਰੀ ਰਹਿੰਦੀ ਆ। ਇਹ ਮੈਂ ਇਹਦੀ ਇੱਥੇ ਰੱਖ ਦਿੱਤੀ ਸੀ ਚਾਦਰ ਤੇ ਉਹਦੇ ਉੱਤੇ ਬਹਿ ਗਈ ਸੀ, ਪਰ 2 ਮਿੰਟ ਬਹਿਣਾ, ਫਿਰ ਇੱਕਦਮ ਮੈਨੇ ਛਾਲ ਮਾਰ ਕੇ ਥੱਲੇ ਆ ਜਾਣਾ। ਇਹ ਮੈਂ ਇੱਧਰ ਰੱਖਤੀ ਸੀ ਮਸ਼ੀਨ, ਦੇਖਿਆ ਆ ਗਈ ਹੈ ਇੱਥੇ ਥੱਲੇ ਮੈਡਮ ਜੀ। ਤੇ ਅੱਜ ਮੈਂ ਇਹਦੇ ਲਈ ਬਣਾਉਂਗੀ ਬੈਠਣ ਵਾਸਤੇ ਉਹ ਛੋਟਾ ਜਿਹਾ, ਉਹਨੂੰ ਕੀ ਕਹੀਦਾ, ਇਹਦੇ ਲਈ ਥੋੜ੍ਹਾ ਵੱਡਾ ਪਿੱਲੋ ਜਿਹਾ ਬਣਾਉਂਗੀ, ਕਿਉਂਕਿ ਹੁਣ ਇਹਨੂੰ ਬੜਾ ਅਨਕੰਫਰਟੇਬਲ ਜਿਹਾ ਹੁੰਦਾ, ਰਾਤ ਨੂੰ ਇਹਨੂੰ ਠੰਡ ਲੱਗਦੀ ਰਹਿੰਦੀ, ਫਿਰ ਆਹ ਚਾਦਰ ਤੇ ਨਹੀਂ ਸੌਂਦੀ ਹੁਣ, ਨਰਮ ਜਿਹੀ ਜਗ੍ਹਾ ਲੱਭਦੀ ਰਹਿੰਦੀ। ਤੇ ਅੱਜ ਮੈਂ ਇਹਦੇ ਲਈ ਉਹ ਬਣਾਉਂਗੀ ਵੱਡਾ ਪਿੱਲੋ ਇੱਕ ਬੈਠਣ ਵਾਸਤੇ, ਜਿਹੜਾ ਕੁੱਤਿਆਂ ਲਈ ਹੁੰਦਾ ਹੀ ਹੈ। ਇੱਥੇ ਮੈਂ ਮੋਟਰ ਚਲਾਤੀ ਸੀ, ਲਾਈਟ ਮੈਂ ਕਿਹਾ ਪਤਾ ਨਹੀਂ ਕਦੋਂ ਚਲੇ ਜਾਵੇ, ਭਾਵੇਂ ਟੈਂਕੀ ਜਿਹੜੀ ਉਹ ਭਰ ਹੋ ਜਾਵੇ ਤਾਂ ਮੈਂ ਹੋਵਾਂ, ਉਹਨੂੰ ਕੀ ਕਹੀਦਾ, ਫ੍ਰੀ, ਤੇ ਫਿਰ ਬਾਥ ਵਗੈਰਾ ਲਵਾਂ। ਦੇਖਦੀ ਕਿੱਦਾਂ ਕਰਦੀ ਹਾਂ, ਮੀਂਹ ਤੇਜ਼ ਆਉਂਦਾ ਕਿ ਨਹੀਂ ਆਉਂਦਾ। ਲਓ ਜੀ, ਜੀ ਸਾਰਾ ਕੰਮ ਮੈਂ ਨਿਬੇੜ ਲਿਆ 10:30 ਵਜੇ। ਅੱਧੀ ਕੁ ਰਿਕਾਰਡਿੰਗ ਕੀਤੀ, ਅੱਧੇ ਕੰਮ ਦੀ ਨਹੀਂ ਕੀਤੀ, ਕਿਉਂਕਿ ਸਵੇਰੇ ਸਵੇਰੇ ਮਨਵੀਰ ਨੇ ਜਾਣਾ ਹੁੰਦਾ, ਉਹਦੇ ਕੱਪੜੇ ਪ੍ਰੈਸ ਕਰ, ਖਲਾਰਾ ਸਾਰਾ ਚੱਕ ਤੇ ਹੋਰ ਕਈ ਕੰਮ ਹੁੰਦੇ ਆ। ਤੇ ਕੰਮ ਕੁਮ ਨਿਬੇੜਿਆ ਸੀ ਤੇ ਬੱਦਲ ਕੰਮ ਕਰਦਿਆਂ ਹੀ ਬਹੁਤ ਆ ਗਿਆ ਸੀਗਾ। ਤੇ ਹੁਣ ਮੀਂਹ ਜਿਹੜਾ ਉਹ ਸ਼ੁਰੂ ਹੋ ਗਿਆ। ਬਹੁਤ ਸੋਹਣਾ ਮੌਸਮ ਹੋ ਗਿਆ ਸੀ ਠੰਡਾ। ਇਹ ਮੇਰੀਆਂ ਕਲੀਆਂ ਦੇਖੋ, ਕਿੰਨੀ ਸੋਹਣੀ ਵੇਲ ਹੋ ਗਈ ਹੁਣ ਕਲੀਆਂ ਦੀ। ਆਹ ਉੱਪਰ ਤੱਕ ਇੱਥੇ ਹੋ ਗਈ। ਆ ਮੇਰੀ ਝੁਮਕਾ ਵੇਲ ਭਰੀ ਪਈ ਸੀ ਫੁੱਲਾਂ ਨਾਲ ਥੋੜ੍ਹੇ ਦਿਨ ਹੋਏ। ਥੋੜ੍ਹੇ ਜਿਹੇ ਬੂਟੇ ਮੈਂ ਇੰਨੇ ਕੁ ਥਾਂ 'ਚ ਲਾਏ, ਪਰ ਬਹੁਤ ਸੋਹਣੇ ਲੱਗਦੇ ਆ, ਹਰਿਆਲੀ ਹਰਿਆਲੀ। ਤੇ ਇਹਦੇ ਨਾਲ ਹੀ ਜੀ ਕਰਦੀ ਆ ਮੈਂ ਅੱਜ ਦੇ ਵਲੌਗ the and. ਤੇ ਮੈਂ ਹਜੇ ਬਾਥ ਨਹੀਂ ਲੈਣੀ। ਬਾਏ ਬਾਏ ਜੀ। ਜਿਹਨੂੰ ਮੇਰੇ ਵਲੌਗ ਵਧੀਆ ਲੱਗਦੇ, ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ।